ਤੇ ਗੱਲ ਕਰੀਏ ਖਰੜ ਹਲਕੇ ਦਾ, ਅਨਮੋਲ ਗਗਨ ਮਾਨ ਹੋਣਾ ਦਾ ਹਲਕਾ ਹੈ, ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਇੱਥੋਂ ਦੇ। ਤੇ ਦੇਖ ਸਕਦੇ ਹੋ, ਤਸਵੀਰਾਂ ਦੇਖ ਸਕਦੇ ਹੋ, ਮੈਡਮ ਤੱਕ ਵੀ ਇਹ ਵੀਡੀਓ ਨੂੰ ਜ਼ਰੂਰ ਪਹੁੰਚਾਇਓ ਕਿਉਂਕਿ ਉਹਨਾਂ ਦਾ ਹਲਕਾ ਹੈ। ਮੰਤਰੀ ਉਹ ਐਂਗਲ ਲੱਗੇ ਹੋਏ ਸੀ ਕਿਤੇ ਨਾ ਕਿਤੇ ਇਸ ਪੁਲੀ ਦੇ ਉੱਪਰ, ਜਿਹੜਾ ਚੋਰਾਂ ਨੇ ਇਹ ਜਿਹੜੇ ਐਂਗਲ ਵੱਢ ਦਿੱਤੇ ਗਏ ਨੇ, ਤਾਂ ਉਸ ਤੋਂ ਬਾਅਦ ਇੱਥੇ ਕੋਈ ਸੇਫਟੀ ਵੀ ਨਜ਼ਰ ਨਹੀਂ ਆ ਰਹੀ। ਪੁਲੀ ਦੇ ਹਾਲਾਤ ਦੇਖ ਸਕਦੇ ਹੋ। ਆਹ ਦੇਖੋ, ਪਾਣੀ ਪੁਰਾਣੀ ਦੇ ਜਿਹੜੇ ਸਲੈਬਾਂ ਨੇ ਉਹ ਵੀ ਅੱਜ ਤੱਕ ਇੱਥੇ ਮੌਜੂਦ ਨੇ। ਜਦੋਂ ਦੋ ਤਿੰਨ ਸਾਲ ਪਹਿਲਾਂ ਇੱਥੇ ਜਿਹੜਾ ਪਾਣੀ ਆਇਆ ਸੀਗਾ, ਉਹ ਪਾਣੀ ਦੇ ਵਿੱਚ ਹੜ ਗਿਆ ਸੀਗਾ। ਬਾਈ ਹੁਣ ਨਾਲ ਗੱਲਬਾਤ। ਜੇ ਗੱਲ ਕਰੀਏ ਖਿਜਰਾਬਾਦ ਤੋਂ ਮੀਆਂਪੁਰ ਜਿਹੜਾ ਇਹ ਰੋਡ ਹੈ, ਕਈ ਰਾਹਗੀਰਾਂ ਇਸ ਰੋਡ ਦੇ ਉੱਪਰੋਂ ਲੰਘਦੇ ਨੇ, ਲਿੰਕ ਰੋਡ ਹੈ, ਕਈ ਪਿੰਡਾਂ ਨੂੰ ਜੋੜਦਾ। ਸੋ ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਸਰਕਾਰ ਨੂੰ ਬੇਨਤੀ ਹੈ ਵੀ ਜੀ ਇਸ ਪੁਲੀ ਨੂੰ ਥੋੜ੍ਹਾ ਜਿਹਾ ਉੱਚਾ ਕਰਕੇ ਇਹਨੂੰ ਨਵੀਂ ਬਣਾਈ ਜਾਵੇ, ਕਿਉਂਕਿ ਜਿਹੜੇ ਇੱਥੇ ਐਂਗਲ ਲੱਗੇ ਹੋਏ ਨੇ, ਚੋਰਾਂ ਵੱਲੋਂ ਜਿਹੜੇ ਐਂਗਲ ਨੇ ਉਹ ਵੀ ਕੱਟ ਦਿੱਤੇ ਗਏ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜ਼ਿਆਦਾ ਪਾਣੀ ਆਉਂਦਾ ਇਸ ਪੁਲੀ ਦੇ ਵਿੱਚ। ਦੋ ਤਿੰਨ ਸਾਲ ਪਹਿਲਾਂ ਦੀ ਗੱਲ ਕਰੀਏ, ਪਹਿਲਾਂ ਵੀ ਦੱਸਿਆ ਵੀ ਜਿਹੜਾ ਇੱਕ ਮੁੰਡਾ ਮੀਆਂਪੁਰ ਦਾ ਇਸ ਪਾਣੀ ਦੀ ਚਪੇਟ ਦੇ ਵਿੱਚ ਆਉਣ ਕਰਕੇ ਇਸ ਨਦੀ ਦੇ ਵਿੱਚ ਹੜ ਗਿਆ ਸੀਗਾ। ਸੋ ਪਿੰਡ ਵਾਲਿਆਂ ਦੀ ਮੁਸ਼ੱਕਤ ਦੇ ਨਾਲ ਛੇ ਸੱਤ ਦਿਨਾਂ ਤੋਂ ਬਾਅਦ ਜਿਹੜੀ ਉਸ ਮੁੰਡੇ ਦੀ ਬੋਡੀ ਲੱਭੀ ਸੀ। ਤਾਂ ਉਸ ਤੋਂ ਬਾਅਦ ਬੇਨਤੀ ਹੈ ਕਿਤੇ ਨਾ ਕਿਤੇ ਪਿੰਡਾਂ ਵਾਲਿਆਂ ਨੂੰ ਥੋੜ੍ਹਾ ਜਿਹਾ ਗੁਰੇਜ਼ ਕੀਤਾ ਜਾਵੇ ਮੌਨਸੂਨ ਦੇ ਦਿਨਾਂ ਦੇ ਵਿੱਚ। ਇਹ ਪਾਣੀ ਦੀ ਸਪੀਡ ਦੇਖ ਸਕਦੇ ਹੋ, ਪਾਣੀ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੁੰਦਾ, ਬਹੁਤ ਜ਼ਿਆਦਾ ਸਪੀਡ ਦੇ ਵਿੱਚ ਜਿਹੜਾ ਪਾਣੀ ਤੁਸੀਂ ਸਾਹਮਣੇ ਦੇਖ ਸਕਦੇ ਹੋ ਇਸ ਨਦੀ ਦੇ ਵਿੱਚ ਆਇਆ ਹੋਇਆ। ਸੋ ਥੋੜ੍ਹਾ ਜਿਹਾ ਗੁਰੇਜ਼ ਕੀਤਾ ਜਾਵੇ। ਸੋ ਕਿਉਂਕਿ ਮੌਨਸੂਨ, ਪੰਜਾਬ ਸਰਕਾਰ ਵੱਲੋਂ ਮੌਨਸੂਨ ਦਾ ਅਲਰਟ ਜਾਰੀ ਕੀਤਾ ਗਿਆ, ਤਿੰਨ ਚਾਰ ਦਿਨ ਲਗਾਤਾਰ ਜਿਹੜੀ ਪੰਜਾਬ ਦੇ ਵਿੱਚ ਬਾਰਿਸ਼ ਹੋ ਸਕਦੀ ਹੈ। ਮੌਸਮ ਵਿਭਾਗ ਵੱਲੋਂ ਪੰਜਾਬ ਦੇ ਵਿੱਚ ਚਾਰ ਦਿਨਾਂ ਦਾ ਹਾਈ ਅਲਰਟ ਜਾਰੀ ਕੀਤਾ ਗਿਆ, ਤਾਂ ਉਸ ਨੂੰ ਲੈ ਕੇ ਤੁਹਾਡੇ ਸਾਹਮਣੇ ਵੱਡੀ ਖਬਰ ਲੈ ਕੇ ਆਏ ਹਾਂ ਜੀ। ਇਸ ਵਕਤ ਖਿਜਰਾਬਾਦ ਕਸਬਾ ਹੈ, ਤਾਂ ਕਿਸ ਖਿਜਰਾਬਾਦ ਤੋਂ ਮੀਆਂਪੁਰ ਰੋਡ ਦੇ ਉੱਪਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇੱਕ ਪੁਲੀ ਪੈਂਦੀ ਹੈ, ਜੇ ਗੱਲ ਕਰੀਏ ਇਹ ਪੁਲੀ ਦੇ ਵਿੱਚ ਦੋ ਤਿੰਨ ਸਾਲ ਪਹਿਲਾਂ ਮੀਆਂਪੁਰ ਦਾ ਇੱਕ ਨੌਜਵਾਨ ਲੜਕਾ ਇਸ ਪਾਣੀ ਦੀ ਚਪੇਟ ਦੇ ਵਿੱਚ ਆਉਣ ਦੇ ਕਾਰਨ ਜਿਹੜਾ ਹਟ ਗਿਆ ਸੀ। ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਸਾਡੀ ਐਸਐਚਓ ਸਾਹਿਬ ਜੋ ਕਿ ਬਲਾਕ ਮਾਜਰੀ ਥਾਣਾ ਯੋਗੇਸ਼ ਕੁਮਾਰ ਹੋਣਾ ਜੀ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਕਹਿਣਾ ਵੀ ਜਿਹੜਾ ਕਿ ਪਿੰਡਾਂ ਦੇ ਵਿੱਚ ਅਸੀਂ ਵੀ ਗੱਲਬਾਤ ਕਰਾਂਗੇ ਵੀ ਜਿਹੜੇ ਇਸ ਰੋਡ ਦੇ ਉੱਪਰ ਜਿਹੜੀ ਆਵਾਜਾਈ ਉਸ ਨੂੰ ਬੰਦ ਕੀਤਾ ਜਾਵੇ, ਕਿਉਂਕਿ ਜੇ ਗੱਲ ਕਰੀਏ ਤਸਵੀਰਾਂ ਦਿਖਾਈਆਂ ਜਾਣ, ਪਾਣੀ ਜਿਹੜਾ ਪੂਰਾ, ਕਿਉਂਕਿ ਪਿੱਛੇ ਡੈਮ ਪੈਂਦੇ ਨੇ, ਜੇ ਗੱਲ ਕਰੀਏ ਮਿਰਜ਼ਾਪੁਰ ਡੈਮ ਪੈਂਦਾ, ਤਾਂ ਜਿਹੜਾ ਪਾਣੀ ਹੈ ਸਾਰਾ ਨਦੀ ਦਾ ਪਾਣੀ ਇਕੱਠਾ ਹੋ ਕੇ ਪਿੰਡਾਂ ਦੇ ਵਿੱਚੋਂ, ਇਹ ਨੀਵੀਂ ਜਗ੍ਹਾ ਨੀਵੀਂ ਜਗ੍ਹਾ ਹੋਣ ਦੇ ਕਰਕੇ ਇਹ ਆਵਾਜਾਈ ਵੀ ਇੱਥੇ ਮੀਆਂਪੁਰ ਪਿੰਡ ਪੈਂਦੇ ਨੇ, ਕਈ ਪਿੰਡ ਪੈਂਦੇ ਨੇ, ਤਾਰਾਪੁਰ ਮਾਜਰੀ ਹੋ ਗਿਆ, ਹਰੀਪੁਰ ਨੂੰ ਪਿੱਛੇ ਰੋਪੜ ਤੱਕ ਜਿਹੜਾ ਇਹ ਰੋਪੜ ਜ਼ਿਲ੍ਹੇ ਤੱਕ ਜਿਹੜਾ ਇਹ ਮਾਰਗ ਨੂੰ ਜੋੜਦਾ, ਰੋਪੜ ਜ਼ਿਲ੍ਹੇ ਦੇ ਜਿਹੜੇ ਲੋਕ ਨੇ ਇਸ ਮਤਲਬ ਕਿ ਰੋਡ ਦੇ ਉੱਪਰੋਂ ਕਈ ਵਾਰ ਲੰਘਦੇ ਵੀ ਨੇ। ਤੇ ਦੇਖ ਸਕਦੇ ਹੋ ਗੱਡੀਆਂ ਤਾਂ ਸੌਖੇ ਲੰਘ ਜਾਂਦੀਆਂ, ਪਰ ਕਿਤੇ ਨਾ ਕਿਤੇ ਇਸ ਰੋਡ ਦੀ ਗੱਲ ਕਰੀਏ, ਇੱਕ ਵਾਰ ਤਸਵੀਰ ਦਿਖਾਈ ਜਾਵੇ, ਪਾਣੀ ਦੀ ਸਪੀਡ ਚੈੱਕ ਕਰ ਸਕਦੇ ਹੋ, ਪਾਣੀ ਕਿਸ ਤਰ੍ਹਾਂ ਪੂਰਾ ਮਤਲਬ ਕਿ ਛੱਲਾਂ ਮਾਰਦਾ ਹੋਇਆ ਇਸ ਰੋਡ ਦੇ ਉੱਪਰੋਂ, ਪੁਲੀ ਦੇ ਉੱਪਰੋਂ ਲੱਗ ਰਿਹਾ, ਕਿਉਂਕਿ ਜੇ ਗੱਲ ਕਰੀਏ ਦੂਜੀ ਸਾਈਡ ਦੀ ਤਸਵੀਰ ਦਿਖਾਈ ਜਾਵੇ ਵੀ ਇਸ ਤਰ੍ਹਾਂ ਲੱਗ ਰਿਹਾ ਵੀ ਜਿਹੜੀ ਇਹ ਸਲੈਬਾਂ ਨੇ, ਜਿਹੜੀਆਂ ਇਹ ਸੀਮਿੰਟ ਦੀ ਸਲੈਬਾਂ ਇੱਥੇ ਪਾਈਆਂ ਹੋਈਆਂ ਨੇ, ਕਿਤੇ ਨਾ ਕਿਤੇ ਲੱਗ ਰਿਹਾ ਵੀ ਦਬਾਅ ਦੇ ਪਾਣੀ ਦੀ ਮਤਲਬ ਕਿ ਚਪੇਟ ਦੇ ਵਿੱਚ ਆਉਣ ਕਾਰਨ ਦੱਬਦੀਆਂ ਹੋਈਆਂ, ਧੱਸਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਤਸਵੀਰਾਂ ਨੇ ਇੱਕ ਵਾਰ ਦਿਖਾਈਆਂ ਜਾਣ, ਦੇਖ ਸਕਦੇ ਹੋ ਜਦੋਂ ਵੀ ਪਾਣੀ ਤੁਹਾਨੂੰ ਪਤਾ ਵੀ ਜ਼ਿਆਦਾ ਹੋਣ ਆਉਂਦਾ ਹੈ ਤਾਂ ਇਸ ਜਿਹੜੀ ਇਹ ਨਦੀ ਹੈ ਪੂਰੀ ਉਫਾਨ ਦੇ ਉੱਪਰ ਹੁੰਦੀ ਹੈ। ਮੌਨਸੂਨ ਕਰਕੇ ਪੂਰੇ ਪੰਜਾਬ ਦੇ ਵਿੱਚ ਹਾਈ ਅਲਰਟ ਜਾਰੀ ਕੀਤਾ ਗਿਆ। ਸੋ ਪਿੰਡਾਂ ਵਾਲਿਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ, ਸੋ ਜਦੋਂ ਵੀ ਤੁਸੀਂ ਰਾਤ ਬਰਾਤ ਜਾਂ ਦਿਨ ਦੇ ਵਿੱਚ ਮੀਆਂਪੁਰ ਜਾਣਾ, ਤਾਰਾਪੁਰ ਜਾਣਾ, ਸੋ ਥੋੜ੍ਹਾ ਜਿਹਾ ਗਰੇਜ ਕਰਿਓ ਜਾਂ ਕਵੈੜੀ ਨੂੰ ਹੋ ਕੇ ਜਾਂ ਕੋਈ ਹੋਰ ਰਸਤਾ ਤੁਸੀਂ ਅਪਣਾ ਸਕਦੇ ਹੋ, ਬਸ ਇਸ ਰਸਤੇ ਤੋਂ ਥੋੜ੍ਹਾ ਜਿਹਾ ਜਾਣ ਦਾ ਗੁਰੇਜ਼ ਕਰਿਓ ਕਿਉਂਕਿ ਕੋਈ ਵੱਡਾ ਹਾਦਸਾ ਨਾ ਹੋਵੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਜੋ ਪ੍ਰਸ਼ਾਸਨ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਨੇ, ਜੋ ਇੱਦਾਂ ਦੇ ਇਲਾਕਿਆਂ ਦੇ ਵਿੱਚ ਨਾ ਘੁੰਮੇ ਜਾਵੇ। ਧੰਨਵਾਦ ਜੀ।